ਸਾਧੂ ਮਹਾਤਮਾ ਨੂੰ ਵਿਗਾੜਨ ਵਾਲੀਆਂ ਤੁਸੀਂ ਜੋ। ਕਦੀ ਸੱਸ ਸਹੁਰੇ ਨੂੰ ਤੁਸੀਂ ਪਾਣੀ ਦਾ ਗਲਾਸ ਨਹੀਂ ਫੜਾਇਆ, ਆਦਮੀ ਨੂੰ ਪਾਣੀ ਦਾ ਗਲਾਸ ਨਹੀਂ ਫੜਾਇਆ, ਤੇ ਕਿੱਥੇ ਚੱਲੀਆਂ ਸੀ? ਸੰਤਾਂ ਦੇ ਚੱਲੀਆਂ ਸੇਵਾ ਕਰਨ। ਫੇਰ ਜਦੋਂ ਸੇਵਾ ਚੱਲ ਪੈਂਦੀ ਆ, ਫੇਰ ਤੁਸੀਂ ਗਲਤ ਮਲਤ ਬਿਆਨ ਦੇਣੇ ਸ਼ੁਰੂ ਕਰ ਦਿੰਦੀਆਂ। ਪਹਿਲਾਂ ਤੁਹਾਨੂੰ ਪੈ ਜੇ ਪਲੇਗ, ਪਹਿਲਾਂ ਕਿਉਂ ਨਹੀਂ ਬੋਲਦੀਆਂ? ਇੱਕ ਵਾਰ ਸਾਧ ਨੇ ਮੇਰੇ ਸਾਲੇ ਦੀ ਅੱਖ ਕੌੜੀ ਕੀਤੀ ਆ, ਮਾਰੋ ਥੱਪੜ ਮੇਰੇ ਸਾਲੇ ਦੇ, ਝਾਕੀ ਜਾਵੇ ਹੈ। ਅੱਜ ਤੁਸੀਂ ਬਹਿ ਜਾਂਦੀਆਂ ਸਪੀਕਰਾਂ ਦੇ ਉੱਤੇ, ਮੈਨੂੰ ਐ ਕਿਹਾ, ਮੈਨੂੰ ਚੁੰਡੀ ਵੱਢੀ, ਮੈਨੂੰ ਸਿਰ ਕੁੱਟਣ ਨੂੰ ਕਿਹਾ, ਭੈਣ ਦੀ ਉਹਨੂੰ ਸਿਰ ਕੁੱਟਦੀ ਸਾਲ ਕਿਉਂ ਕੁੱਟਦੀ ਸਾਲ? ਹਾਂਜੀ ਹਾਂਜੀ, ਹੁਣ ਕੁੱਤੇ ਜ਼ਿਆਦਾ ਜਾਣਦੇ ਹੈਂ। ਤੁਹਾਡੇ ਚ ਕਸੂਰ ਆ। ਆਪਣੇ ਪਤੀਆਂ ਦੀ ਸੇਵਾ ਕਰੋ, ਆਪਣੇ ਸੱਸ ਸਹੁਰੇ।